ਅਗਰ ਮੈਂ ਸਿੱਧਾ ਹੀ ਇਹ ਟੌਪਿਕ ਬਾਰੇ ਗੱਲ ਕਰਾਂ ਨਾ, ਤੁਸੀਂ ਕਹੋਗੇ ਤੁਹਾਨੂੰ ਕੀ ਲੋੜ ਹੈ ਇਹ ਟੌਪਿਕ ਸੁਣਨ ਦੀ, ਰੱਬ ਨਾਲ ਭਰੋਸੇ ਦੀ ਗੱਲ ਤਾਂ ਸਾਨੂੰ ਸਭ ਨੂੰ ਪਤਾ ਹੀ ਹੈ। ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਕਿ ਰੱਬ ਤੇ ਭਰੋਸਾ ਕਰਨ ਨਾਲ ਕਿੱਦਾਂ ਸਾਡੇ ਸਾਰੇ ਕੰਮ ਬਣਦੇ ਨੇ, ਸਵਰਦੇ ਨੇ। ਬਟ ਅੱਜ ਮੈਂ ਸੋਚਿਆ ਕਿ ਮੈਂ ਇਹ ਟੌਪਿਕ ਨੂੰ ਛੋਟੀ ਜਿਹੀ ਸਟੋਰੀ ਦੇ ਨਾਲ ਸ਼ੁਰੂ ਕਰਾਂ ਤਾਂ ਕਿ ਸਾਡੇ ਅੰਦਰ ਇਹ ਟੌਪਿਕ ਇੰਨਾ ਜ਼ਿਆਦਾ ਇੰਗਰੇਨਡ ਹੋ ਜਾਏ, ਸੋ that ਅਗਰ ਸਾਡੀ ਲਾਈਫ 'ਚ ਕੋਈ ਵੀ ਕੱਲ੍ਹ ਨੂੰ ਵੱਡੀ ਮੁਸੀਬਤ ਜਾਂ ਛੋਟੀ ਮੁਸੀਬਤ ਆਉਂਦੀ ਹੈ ਤਾਂ ਸਾਨੂੰ ਇਹ ਕਹਾਣੀ ਯਾਦ ਰਹੇ। ਸੋ ਕਹਾਣੀ ਇੱਦਾਂ ਹੈ ਕਿ ਇੱਕ ਕਿਸਾਨ ਨੂੰ ਹਮੇਸ਼ਾ ਆਪਣੇ ਖੇਤਾਂ ਦੀ ਚਿੰਤਾ ਰਹਿੰਦੀ ਸੀ। ਉਹ ਹਮੇਸ਼ਾ ਇਹ ਸੋਚਦਾ ਰਹਿੰਦਾ ਸੀ ਕਿ ਮੇਰੇ ਖੇਤਾਂ ਦਾ ਕੀ ਬਣੇਗਾ। ਹਰ ਵਾਰ ਬਾਰਿਸ਼ ਜਾਂ ਤੂਫਾਨ ਦੇ ਨਾਲ ਉਹ ਇੰਨਾ ਡਰ ਜਾਂਦਾ ਸੀ, ਉਹਨੂੰ ਸਮਝ ਨਹੀਂ ਆਉਂਦੀ ਸੀ ਕਿ ਉਹਦੇ ਖੇਤਾਂ ਦਾ ਕੀ ਬਣੇਗਾ, ਕਿੱਦਾਂ ਉਹਨੂੰ ਉਹਦੇ ਮਿਹਨਤ ਦਾ ਫਲ ਮਿਲੇਗਾ। ਸੋ ਇੱਕ ਦਿਨ ਉਹ ਇੱਦਾਂ ਹੀ ਵਿਚਾਰਾ ਰੋਂਦਾ ਜਾ ਰਿਹਾ ਸੀ ਅਤੇ ਉਹਨੂੰ ਕਿਸੇ ਵੱਡੇ ਬਜ਼ੁਰਗ ਨੇ ਕਿਹਾ ਕਿ ਖੇਤੀ ਤਾਂ ਤੇਰੇ ਹੱਥ ਵਿੱਚ ਹੈ, ਪਰ ਇਸ 'ਤੇ ਫਲ ਲੱਗਣਾ ਤੇਰੇ ਹੱਥ 'ਚ ਨਹੀਂ ਹੈ, ਉਹ ਗੁਰੂ ਦੀ ਰਹਿਮਤ ਹੈ। ਤੂੰ ਆਪਣੇ ਕਰਮ ਕਰਦਾ ਜਾ ਅਤੇ ਫਲ ਦੀ ਚਿੰਤਾ ਨਾ ਕਰ। ਸੋ ਬੇਸਿਕਲੀ ਇਹਦਾ ਭਰੋਸੇ ਦਾ ਮਤਲਬ ਵੀ ਇਹੀ ਹੈ ਕਿ ਅਸੀਂ ਸਿਰਫ ਰੱਬ 'ਤੇ ਭਰੋਸਾ ਰੱਖਣਾ ਹੈ। ਜੋ ਵੀ ਸਾਡੇ ਨਾਲ ਹੋਏਗਾ, ਆਪਾਂ ਇਹ ਸੋਚਣਾ ਹੈ ਕਿ ਸਾਡੇ ਨਾਲ ਹਮੇਸ਼ਾ ਜੋ ਵੀ ਹੋਏਗਾ ਉਹ ਚੰਗਾ ਹੀ ਹੋਏਗਾ। ਅਸੀਂ ਬਹੁਤ ਜਲਦੀ, ਬਹੁਤ ਜਲਦੀ ਘਬਰਾ ਜਾਂਦੇ ਹਾਂ। ਕਈ ਮੇਰੇ ਵਰਗੇ ਲੋਕ ਹੁੰਦੇ ਨੇ ਕਿ ਬਹੁਤ ਛੋਟੀ ਛੋਟੀ ਚੀਜ਼ਾਂ ਨੂੰ ਰਾਈ ਦਾ ਪਹਾੜ ਬਣਾ ਲੈਂਦੇ ਆ ਅਤੇ ਬਹੁਤ ਜਲਦੀ ਉਹਨਾਂ ਨੂੰ ਪੈਨਿਕ ਅਟੈਕਸ ਆਉਣੇ ਸ਼ੁਰੂ ਹੋ ਜਾਂਦੇ ਆ, ਐਂਜ਼ਾਈਟੀ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਕਰਕੇ ਅਸੀਂ ਲੋਕ ਜਲਦੀ ਘਬਰਾ ਜਾਂਦੇ ਹਾਂ। ਸੋ ਇਹਦਾ ਸੋਲਿਊਸ਼ਨ ਇਹ ਹੈ ਕਿ ਸਾਨੂੰ ਰੱਬ ਦੇ ਭਰੋਸੇ ਦੇ ਬਾਰੇ ਗੱਲ ਤਾਂ ਪਤਾ ਹੈ, ਬਟ ਸਾਡੇ ਅੰਦਰ ਫੀਅਰ ਇੰਨਾ ਜ਼ਿਆਦਾ, ਸਾਡੀ ਡਰ ਇੰਨਾ ਜ਼ਿਆਦਾ ਸਾਡੇ ਉੱਤੇ ਕਾਬੂ ਪਾ ਲੈਂਦਾ ਕਿ ਅਸੀਂ ਰੱਬ 'ਤੇ ਭਰੋਸਾ ਰੱਖ ਹੀ ਨਹੀਂ ਪਾਉਂਦੇ। ਸਾਡੇ ਸਭ ਦੀ ਜ਼ਿੰਦਗੀ 'ਚ ਅਪਸ ਐਂਡ ਡਾਊਨਸ ਆਉਂਦੇ ਰਹਿੰਦੇ ਆ। ਕੋਈ ਆਪਣੀ ਫੈਮਿਲੀ ਨੂੰ ਲੈ ਕੇ ਸਟ੍ਰੈਸਡ ਹੈ, ਕੋਈ ਆਪਣੇ ਕੰਮ ਨੂੰ ਲੈ ਕੇ ਸਟ੍ਰੈਸਡ ਹੈ, ਕੋਈ ਕਿਸੇ ਨਾ ਕਿਸੇ ਚੀਜ਼ ਦੇ ਥਰੂ ਹਮੇਸ਼ਾ ਸਟ੍ਰੈਸਡ ਰਹਿੰਦਾ। ਅਤੇ ਇੰਨਾ ਸਟ੍ਰੈਸਫੁਲ ਸਿਚੁਏਸ਼ਨਸ ਦੇ ਵਿੱਚ ਸਾਨੂੰ ਕੌਣ ਜਾਂ ਕੰਮ ਆਉਂਦਾ, ਸਾਡੇ ਕੌਣ ਕੰਮ ਆਉਂਦਾ? ਓਬਵੀਅਸਲੀ ਰੱਬ 'ਤੇ ਰੱਖਿਆ ਹੋਇਆ ਸਾਡਾ ਭਰੋਸਾ। ਜਦੋਂ ਸਾਡੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਆ, ਉਦੋਂ ਅਸੀਂ ਰੱਬ ਦੇ ਕੋਲ ਜਾਂਦੇ ਹਾਂ। ਬਟ ਕਿਉਂ ਨਾ ਅਸੀਂ ਪਹਿਲਾਂ ਚਲੇ ਜਾਈਏ? ਜਦ ਸਾਨੂੰ ਪਤਾ ਹੈ ਸਾਡੀ ਲਾਈਫ 'ਚ ਕੋਈ ਮੁਸੀਬਤ ਆਈ ਹੈ ਤਾਂ ਉਹਦਾ ਕੀ ਤੋੜ ਹੈ? ਉਹਦਾ ਇਹੀ ਤੋੜ ਹੈ ਕਿ ਅਸੀਂ ਰੱਬ ਦੇ ਕੋਲ ਜਾ ਕੇ ਅਰਦਾਸ ਕਰੀਏ, ਪ੍ਰੇ ਕਰੀਏ ਕਿ ਰੱਬਾ ਪਲੀਜ਼ ਤੂੰ ਇਹਨੂੰ ਸਭ ਠੀਕ ਕਰ ਦੇ। ਰੱਬ 'ਤੇ ਭਰੋਸਾ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਹਿ ਰਹੇ ਹੋ ਮੈਨੂੰ ਰੱਬ 'ਤੇ ਭਰੋਸਾ ਅਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਨੂੰ ਰੱਬ 'ਤੇ ਭਰੋਸਾ ਅਤੇ ਦੂਸਰੇ ਪਾਸੇ ਤੁਸੀਂ ਡਰ ਰਹੇ ਹੋ, ਦੂਸਰੇ ਪਾਸੇ ਤੁਹਾਨੂੰ ਟੈਨਸ਼ਨ ਹੋ ਰਹੀ ਹੈ, ਤੁਹਾਨੂੰ ਐਂਜ਼ਾਈਟੀ ਹੋ ਰਹੀ ਹੈ, ਤੁਸੀਂ ਇੰਨਾ ਜ਼ਿਆਦਾ ਸਟ੍ਰੈਸ ਲੈ ਚੁੱਕੇ, ਤੁਸੀਂ ਹਰ ਇੱਕ ਬੰਦੇ ਦਾ ਜਾ ਕੇ ਦਰਵਾਜ਼ਾ ਖੜਕਾ ਰਹੇ ਹੋ, ਬੂਹਾ ਖੜਕਾ ਰਹੇ ਹੋ ਕਿ ਪਲੀਜ਼ ਮੇਰੀ ਮਦਦ ਕਰ। ਰੱਬ 'ਤੇ ਭਰੋਸਾ ਰੱਖਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹਰ ਇੱਕ ਦੇ ਕੋਲ ਜਾ ਕੇ ਰੋਵੋ। ਰੱਬ 'ਤੇ ਭਰੋਸਾ ਰੱਖਣ ਦਾ ਮਤਲਬ ਇਹ ਹੁੰਦਾ ਹੈ ਕਿ ਜੋ ਵੀ ਰੱਬ ਕਰ ਰਿਹਾ, ਉਹ ਮੇਰੇ ਚੰਗੇ ਲਈ ਕਰ ਰਿਹਾ, ਮੈਨੂੰ ਬਸ ਉਸ 'ਤੇ ਭਰੋਸਾ ਰੱਖਣਾ ਹੈ ਕਿ ਸਭ ਕੁਛ ਠੀਕ ਕਰੇਗਾ, ਕਿਉਂਕਿ ਉਹ ਮੇਰਾ ਮਾਤਾ ਹੈ, ਕਿਉਂਕਿ ਉਹ ਮੇਰਾ ਪਿਤਾ ਹੈ, ਉਹਨੂੰ ਪਤਾ ਮੈਨੂੰ ਕੀ ਚਾਹੀਦਾ, ਉਹਨੂੰ ਪਤਾ ਮੇਰੀ ਕੀ ਲੋੜ ਹੈ, ਜੋ ਵੀ ਕਰੇਗਾ ਮੇਰੇ ਨਾਲ ਚੰਗਾ ਹੀ ਕਰੇਗਾ। ਬਟ ਜਦੋਂ ਸਾਡੀ ਲਾਈਫ 'ਚ ਬਹੁਤ ਜ਼ਿਆਦਾ ਸਟ੍ਰੈਸਫੁਲ ਸਿਚੁਏਸ਼ਨਸ ਆ ਜਾਂਦੀਆਂ ਨਾ, ਅਸੀਂ ਭਰੋਸਾ ਨਹੀਂ ਰੱਖ ਪਾਉਂਦੇ। ਆਬਵੀਅਸਲੀ ਸਾਡਾ ਭਰੋਸਾ ਡਗਮਗਾਉਂਦਾ ਹੈ, ਕਿਉਂਕਿ ਸਾਡੇ ਉੱਤੇ ਫੀਅਰ, ਸਾਡੀ ਨੈਗੇਟਿਵ ਸੈਲਫ ਟਾਕ, ਸਾਡੀ ਓਵਰ ਥਿੰਕਿੰਗ ਸਾਡੇ ਉੱਤੇ ਕਾਬੂ ਪਾ ਲੈਂਦੀ ਹੈ। ਹੁਣ ਇਹਨਾਂ ਚੀਜ਼ਾਂ ਨੂੰ ਘਟਾਉਣ ਦੇ ਲਈ ਸਟ੍ਰੈਸਫੁਲ ਸਿਚੁਏਸ਼ਨ ਦੇ ਵਿੱਚ ਅਸੀਂ ਕਿੱਦਾਂ ਰੱਬ ਨੂੰ ਯਾਦ ਕਰੀਏ? ਪਹਿਲੀ ਚੀਜ਼ ਹੈ, ਕੋਈ ਵੀ ਨੈਗੇਟਿਵ ਥਾਟ ਆਉਂਦੀ ਨਾ ਤੁਹਾਡੇ ਮਨ ਦੇ ਅੰਦਰ, ਮੈਨੂੰ ਪਤਾ ਹੈ ਬਹੁਤ ਜ਼ਿਆਦਾ ਮੁਸ਼ਕਿਲ ਹੈ ਬਟ ਇੰਪੋਸੀਬਲ ਨਹੀਂ ਹੈ। ਕੋਈ ਵੀ ਨੈਗੇਟਿਵ ਥਾਟ ਆਉਂਦੀ ਹੈ ਨਾ, ਉਸੇ ਟਾਈਮ ਉਹਨੂੰ ਅਵੇਅਰ ਰਹੋ ਅਤੇ ਉਸੇ ਟਾਈਮ ਉਹਨੂੰ ਚੇਂਜ ਕਰੋ, ਅਰਦਾਸ ਕਰੋ ਕਿ ਪਲੀਜ਼ ਮੇਰੇ ਨਾਲ ਜੋ ਵੀ ਤੁਸੀਂ ਕਰੋਗੇ, ਤੁਸੀਂ ਚੰਗਾ ਹੀ ਕਰੋਗੇ, ਮੈਨੂੰ ਤੁਹਾਡੇ 'ਤੇ ਵਿਸ਼ਵਾਸ ਹੈ। ਦੂਸਰਾ, ਛੋਟੀ ਛੋਟੀ ਚੀਜ਼ਾਂ ਲਈ ਗ੍ਰੇਟਫੁਲ ਹੋਣਾ ਸ਼ੁਰੂ ਹੋਵੋ। ਅਗਰ ਤੁਹਾਡੀ ਲਾਈਫ 'ਚ ਅੱਜ ਪੈਸੇ ਨੂੰ ਲੈ ਕੇ ਦਿੱਕਤ ਹੈ, ਪਰ ਤੁਹਾਡੇ ਕੋਲ ਅੱਜ ਜੋ ਹੈ ਉਹ ਤੁਸੀਂ ਖਾ ਰਹੇ ਹੋ, ਪੀ ਰਹੇ ਹੋ, ਕੱਪੜੇ ਪਾ ਰਹੇ ਹੋ, ਤੁਹਾਡੇ ਕੋਲ ਛੋਟੀ ਛੋਟੀ ਚੀਜ਼ਾਂ ਨੇ ਨਾ, ਉਹਨਾਂ ਲਈ ਗ੍ਰੇਟਫੁਲ ਹੋਣਾ ਸ਼ੁਰੂ ਕਰੋ ਅਤੇ ਲਿਵ ਇਨ ਦਾ ਐਂਡ ਕਿ ਮੇਰੇ ਕੋਲ ਜੋ ਵੀ ਅੱਜ ਹੈਗਾ ਮੈਂ ਉਹਦੇ ਲਈ ਗ੍ਰੇਟਫੁਲ ਹਾਂ। ਇਹ ਨਹੀਂ ਕਿ ਸਿਰਫ ਕਹਿਣ ਲਈ ਤੁਸੀਂ ਗ੍ਰੇਟਫੁਲ ਹੋ ਰਹੇ ਹੋ, ਹਾਂ ਹਾਂ ਮੇਰੇ ਕੋਲ ਇਹ ਸਭ ਹੈਗਾ, ਮੇਰੇ ਕੋਲ ਹੈਗਾ, ਪਰ ਮੈਨੂੰ ਉਹ ਚੀਜ਼ ਦੀ ਵੀ ਟੈਨਸ਼ਨ ਹੈ, ਕਿੱਦਾਂ ਹੋਏਗਾ, ਕਿੱਦਾਂ ਹੋਏਗਾ। ਨਹੀਂ, ਜੋ ਵੀ ਤੁਹਾਡੇ ਕੋਲ ਹੈਗਾ ਨਾ, ਉਹਨੂੰ ਤੁਸੀਂ ਧਿਆਨ ਨਾਲ ਬੈਠ ਕੇ ਸੋਚੋ ਕਿ ਕੀ ਹੈਗਾ ਅਤੇ ਉਹਨਾਂ ਚੀਜ਼ਾਂ ਲਈ ਗ੍ਰੇਟਫੁਲ ਹੋਣਾ ਸ਼ੁਰੂ ਹੋਵੋ। ਤੀਸਰੀ ਚੀਜ਼, ਰੱਬ ਨੂੰ ਸਰੈਂਡਰ ਕਰਨਾ ਸ਼ੁਰੂ ਕਰੋ। ਇਹ ਸਭ ਤੋਂ ਮੁਸ਼ਕਿਲ ਚੀਜ਼ ਹੈ ਰੱਬ ਦੇ ਉੱਤੇ ਸਰੈਂਡਰ ਕਰਨਾ, ਕਿਉਂਕਿ ਇਨਸਾਨ ਨੂੰ ਇਹ ਹੁੰਦਾ ਕਿ ਮੈਂ ਸਾਰੀ ਚੀਜ਼ਾਂ ਕੰਟਰੋਲ ਕਰਾਂ, ਸਾਰੀ ਚੀਜ਼ਾਂ ਮੇਰੇ ਮੁਤਾਬਿਕ ਚੱਲਣੀਆਂ ਚਾਹੀਦੀਆਂ ਨੇ, ਬਟ ਕਈ ਵਾਰੀ ਕੁਛ ਡਿਸੀਜਨਸ ਰੱਬ 'ਤੇ ਵੀ ਛੱਡ ਦੇਣੇ ਚਾਹੀਦੇ ਆ। ਅਗਰ ਅੱਜ ਸਾਡੀ ਹੈਲਥ ਖਰਾਬ ਹੈ ਅਤੇ ਅਸੀਂ ਚਾਹ ਰਹੇ ਹਾਂ ਕਿ ਸਾਡੀ ਹੈਲਥ ਫਟਾਫਟ ਠੀਕ ਹੋਏ, ਜਲਦੀ ਤੋਂ ਜਲਦੀ ਠੀਕ ਹੋਏ, ਬਟ ਉਹ ਨਹੀਂ ਹੋ ਰਹੀ, that means ਕਿ ਉਹਨੂੰ ਆਪਣਾ ਟਾਈਮ ਚਾਹੀਦਾ ਹੈ। ਸੋ ਉਹ ਡਿਸੀਜਨ ਤੁਸੀਂ ਰੱਬ 'ਤੇ ਛੱਡ ਦਿਓ ਕਿ ਰੱਬਾ ਤੈਨੂੰ ਜਦੋਂ ਮੇਰੀ ਬੋਡੀ ਠੀਕ ਲੱਗ ਰਹੀ ਹੈ ਤਾਂ ਉਦੋਂ ਉਸ ਟਾਈਮ 'ਤੇ ਮੈਨੂੰ ਉਹ ਹੈਲਥ ਪ੍ਰੋਵਾਈਡ ਕਰ, ਐਂਡ ਬਾਏ the time ਕਿ ਤੁਸੀਂ ਮੈਨੂੰ ਹੈਲਥ ਪ੍ਰੋਵਾਈਡ ਕਰੋਗੇ, ਮੈਂ ਓਨੇ ਟਾਈਮ ਲਈ ਆਪਣੀ ਹੈਲਥ ਲਈ ਗ੍ਰੇਟਫੁਲ ਹਾਂ। ਅਗਰ ਜੇ ਅੱਜ ਮੇਰੀ ਇੱਕ ਚੀਜ਼ ਥੋੜ੍ਹੀ ਜਿਹੀ ਹਿੱਲੀ ਹੋਈ ਹੈ ਤਾਂ ਮੇਰੀ ਬਾਕੀ ਜੋ ਮੇਰਾ ਔਰਗਨ ਹੈ, ਜੋ ਮੇਰੀ ਬਾਕੀ ਬੋਡੀ ਹੈ, ਮੈਂ ਉਹਦੇ ਲਈ ਗ੍ਰੇਟਫੁਲ ਹੋਣਾ ਚਾਹੁੰਦਾ ਅਤੇ ਮੈਂ ਉਹਦੇ ਲਈ ਗ੍ਰੇਟਫੁਲ ਹਾਂ। ਉਹਦੇ ਲਈ ਗ੍ਰੇਟਫੁਲ ਤੁਸੀਂ ਇੱਦਾਂ ਹੋ ਸਕਦੇ ਹੋ ਕਿ ਤੁਸੀਂ ਆਪਣੀ ਬੋਡੀ ਨੂੰ ਪੋਜ਼ੀਟਿਵ ਐਫਰਮੇਸ਼ਨਸ ਦੇ ਸਕਦੇ ਹੋ। ਅਗਰ ਤੁਸੀਂ ਵੈਲਥ ਨੂੰ ਲੈ ਕੇ ਪ੍ਰੋਬਲਮ 'ਚ ਹੋ ਤਾਂ ਤੁਸੀਂ ਵੈਲਥ ਲਈ ਐਫਰਮੇਸ਼ਨਸ ਦੇ ਸਕਦੇ ਹੋ। ਐਫਰਮੇਸ਼ਨਸ, ਵਿਜ਼ੂਅਲਾਈਜੇਸ਼ਨਸ, ਗ੍ਰੈਟੀਟਿਊਡ ਰੱਖਣਾ, ਅਰਦਾਸ ਕਰਨੀ, ਇਹ ਚੀਜ਼ਾਂ ਸਾਨੂੰ ਸਭ ਨੂੰ ਪਤਾ ਹੁੰਦੀਆਂ ਨੇ, ਬਟ ਫਿਰ ਵੀ ਅਸੀਂ YouTube 'ਤੇ ਸਰਚ ਕਰਦੇ ਰਹਿੰਦੇ ਹਾਂ, how to avoid over thinking, how to be happy in stressful situations, how to avoid stressful situations. ਕਿਉਂ? ਕਿਉਂਕਿ ਸਾਡਾ ਭਰੋਸਾ ਡਗਮਗਾਉਂਦਾ ਹੈ। ਅਸੀਂ ਮੁਸ਼ਕਿਲ ਤੋਂ ਮੁਸ਼ਕਿਲ ਚੁਣੌਤੀਆਂ ਵਿੱਚ ਇੰਨੇ ਜ਼ਿਆਦਾ ਘਬਰਾ ਜਾਂਦੇ ਹਾਂ ਕਿ ਅਸੀਂ ਆਪਣੇ ਗੁਰੂ 'ਤੇ ਹੀ ਨਹੀਂ ਵਿਸ਼ਵਾਸ ਰੱਖਦੇ, ਅਸੀਂ ਆਪਣੇ ਮਾਤਾ ਪਿਤਾ 'ਤੇ ਹੀ ਨਹੀਂ ਵਿਸ਼ਵਾਸ ਰੱਖਦੇ। ਫਿਰ ਅਸੀਂ ਸਾਈਨ ਲੱਭਦੇ ਰਹਿੰਦੇ ਹਾਂ, ਮੈਨੂੰ ਇਹ ਸਾਈਨ ਮਿਲ ਜੇ, ਮੈਨੂੰ ਇਹ ਸਾਈਨ ਮਿਲ ਜੇ, ਅਗਰ ਮੈਨੂੰ ਇਹ ਸਾਈਨ ਮਿਲ ਗਿਆ ਤਾਂ ਇਹਦਾ ਮਤਲਬ ਮੇਰੀ ਚੀਜ਼ ਮੇਰੇ ਕੋਲ ਆਉਣ ਵਾਲੀ ਹੈ, ਮੇਰੀ ਮੈਨੀਫੈਸਟੇਸ਼ਨ ਪੂਰੀ ਹੋਣ ਵਾਲੀ ਹੈ।
ਭਰੋਸਾ ਰੱਖੋ ਕਿ ਜੋ ਵੀ ਉਹ ਕਰੇਗਾ, ਸਭ ਸਹੀ ਕਰੇਗਾ। ਕਈ ਵਾਰੀ ਅਸੀਂ ਚਾਹੁੰਦੇ ਕੁਛ ਹੋਰ ਹੁੰਦੇ ਹਾਂ, ਪਰ ਮਿਲਦਾ ਸਾਨੂੰ ਕੁਛ ਹੋਰ ਹੈ ਅਤੇ ਅਸੀਂ ਇਹ ਸੋਚਦੇ ਹਾਂ ਕਿ ਯਾਰ, ਮੈਂ ਤਾਂ ਇੰਨੀ ਸ਼ਿੱਦਤ ਨਾਲ ਚਾਹਿਆ ਸੀਗਾ ਮੈਨੂੰ ਇਹ ਮਿਲ ਜੇ, ਬਟ ਮੈਨੂੰ ਨਹੀਂ ਮਿਲਿਆ। That means ਉਹ ਤੁਹਾਡੀ ਕਿਸਮਤ 'ਚ ਨਹੀਂ ਸੀ, ਪਰ ਜੋ ਤੁਹਾਨੂੰ ਮਿਲਿਆ ਹੈ, ਕੀ ਪਤਾ ਜੋ ਤੁਸੀਂ ਚਾਹ ਰਹੇ ਹੋਵੋ ਉਸ ਤੋਂ ਕਿਤੇ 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 ਗੁਣਾ ਵੱਧ ਅਤੇ ਵਧੀਆ ਚੀਜ਼ ਮਿਲੀ ਹੋਏ। You need to understand that ਕਿ ਰੱਬ ਜੋ ਵੀ ਕਰ ਰਿਹਾ, ਸਹੀ ਕਰ ਰਿਹਾ। ਅਗਰ ਤੁਹਾਨੂੰ ਕੋਈ ਆਪਣੀ ਲਾਈਫ 'ਚ ਛੋਟੀ ਚੀਜ਼ ਲਈ ਪ੍ਰੋਬਲਮ ਹੋ ਰਹੀ ਹੈ, ਤਾਂ ਉਹ ਛੋਟੀ ਚੀਜ਼ ਲਈ ਤੁਸੀਂ ਬਸ ਅਰਦਾਸ ਕਰ ਸਕਦੇ ਹੋ, ਤੁਸੀਂ ਬਸ ਪ੍ਰੇ ਕਰ ਸਕਦੇ ਹੋ। ਤੁਸੀਂ ਉਹ ਪ੍ਰੇ ਕਰਕੇ ਛੱਡ ਦਿਓ ਕਿ ਅਗਰ ਅੱਜ ਤੁਸੀਂ ਆਪਣੇ ਕਿਸੇ ਵੀ ਬੋਡੀ ਪਾਰਟ ਨੂੰ ਲੈ ਕੇ, ਕਿਸੇ ਵੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ 'ਚ ਹੋ, ਤਾਂ ਤੁਸੀਂ ਛੱਡ ਦਿਓ ਕਿ ਮੇਰੇ ਲਈ ਜੋ ਵੀ ਤੁਸੀਂ ਕਰੋਗੇ, ਸਭ ਸਹੀ ਕਰੋਗੇ। ਅਗਰ ਤੁਹਾਨੂੰ ਬਹੁਤ ਜ਼ਿਆਦਾ ਸਟਰੈਸ ਆ ਰਿਹਾ ਇਸ ਚੀਜ਼ ਨੂੰ ਲੈ ਕੇ, ਤਾਂ ਤੁਸੀਂ ਬਹੁਤ ਹੀ ਸੋਲਫੁਲ ਮਿਊਜ਼ਿਕ ਸੁਣ ਸਕਦੇ ਹੋ, ਐਫਰਮੇਸ਼ਨਸ ਲਗਾ ਸਕਦੇ ਹੋ, ਪਾਠ ਲਗਾ ਸਕਦੇ ਹੋ, ਤਾਂ ਕਿ ਤੁਸੀਂ ਕਾਮ ਰਹੋ, ਤਾਂ ਕਿ ਤੁਹਾਡਾ ਸਟਰੈਸ ਦੂਰ ਹੁੰਦਾ ਰਹੇ। ਸੋ ਮੋਟਿਵ ਆਫ ਇਹ ਵੀਡੀਓ ਦਾ ਇਹੀ ਸੀਗਾ ਕਿ ਰੱਬ 'ਤੇ ਭਰੋਸਾ ਰੱਖਣਾ, ਸਾਨੂੰ ਪਤਾ ਹੈ ਰੱਖਣਾ, ਬਟ ਅਸੀਂ ਨਹੀਂ ਰੱਖ ਪਾਉਂਦੇ। ਉਹ ਚੀਜ਼ਾਂ ਅਸੀਂ ਕਿੱਦਾਂ ਓਵਰਕਮ ਕਰ ਸਕਦੇ ਹਾਂ, ਇਹ ਸਾਰੇ ਚੀਜ਼ਾਂ ਬਾਰੇ ਆਪਾਂ ਗੱਲ ਕੀਤੀ ਹੈ ਇਸ ਵੀਡੀਓ ਦੇ ਵਿੱਚ। I hope ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏ, ਇੰਸਪਾਇਰਿੰਗ ਲੱਗੀ ਹੋਵੇ, ਅਤੇ ਤੁਸੀਂ ਜਦ ਵੀ ਕਿਸੇ ਪ੍ਰੋਬਲਮ 'ਚ ਹੋਵੋ, ਉਹ ਕਿਸਾਨ ਦੀ ਸਟੋਰੀ ਨੂੰ ਯਾਦ ਕਰ ਲੈਣਾ ਕਿ ਉਹ ਹਮੇਸ਼ਾ ਆਪਣੇ ਖੇਤਾਂ ਨੂੰ ਲੈ ਕੇ ਚਿੰਤਾ ਕਰਦਾ ਸੀ, ਬਟ ਉਹਨੂੰ ਉਹਦੇ ਕਿਸੇ ਵੱਡੇ ਬਜ਼ੁਰਗ ਨੇ ਸਮਝਾਇਆ ਕਿ ਖੇਤੀ ਤੇਰੇ ਹੱਥ 'ਚ ਹੈ, ਬਟ ਉਹਦਾ ਫਲ ਤੇਰੇ ਹੱਥ ਵਿੱਚ ਨਹੀਂ ਹੈ। ਸੋ ਅਰਦਾਸ ਕਰੋ। ਅਰਦਾਸ, ਗ੍ਰੈਟੀਟਿਊਡ, ਵਿਜ਼ੂਅਲਾਈਜੇਸ਼ਨ, ਐਫਰਮੇਸ਼ਨਸ, ਇਹ ਸਭ ਤੁਹਾਡੇ ਹੱਥ 'ਚ ਹੈ, ਬਟ ਉਹਦਾ ਫਲ, ਉਹਦੀ ਮੈਨੀਫੈਸਟੇਸ਼ਨ ਉਹਦੇ ਹੱਥ 'ਚ ਹੈ। Thank you for watching this video. Please like and subscribe to my channel also.